ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ ਬੜਾ ਤਾਜ਼ੇ ਸੂਈਆਂ ਮੈਂ ਦਿਖਾਵਾਂਗੇ ਸੇਲ ਆ, ਡਿਟੇਲ ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਂ ਸੁਖਵਿੰਦਰ ਸਿੰਘ ਬਾਈ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਮੋਬਾਈਲ ਨੰਬਰ ਜੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਪੱਚੀ।
ਪਹਿਲਾ ਨੰਬਰ ਜਿਹੜੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਰਾਤ ਹੀ ਸੂਈ ਆ, ਦੂਜਾ ਸੂਆ ਸੂਈ ਢਿੱਲੋਂ।
ਬੱਚਾ ਇਹਦਾ ਉਹ ਬੈਠਾ, ਠੀਕ ਹੈ, ਇਹਦਾ ਬੱਚਾ ਆ ਬੈਠਾ ਹਨਾ, ਬੱਚਾ ਜਾਂ ਬੱਚੀ ਹੈ?
ਨਾ ਨਾ ਆਸ ਬਾਈ, ਇਹਦਾ ਬੱਚਾ ਰਾਤ ਹੀ ਸੂਈ ਹੈ, ਬੱਚਾ ਗਾ।
ਠੀਕ ਹੈ, ਦੂਜਾ ਸੂਆ, ਜੇਰ ਜਰੋਕਿਆ,
ਹਾਂ, ਦੂਜਾ ਸੂਆ। ਜੇ ਜੀ ਰੋਕਿਆ, ਠੰਡੀ ਸੀਲ ਬਹੁਤ ਆ ਬਾਈ। ਲੈ ਬਾਈ, ਦੁੱਧ ਵੀਹ ਕਿਲੋ ਭਲੂਣ ਨੇ ਕੱਢਿਆ।
ਕਿੰਨਾ ਕੁ ਦੁੱਧ ਪਾ ਦੂਗੀ ਇਹ? ਧਾਰਾ ਧੂਰਾ ਓਕੇ?
ਧਾਰਾ ਧੁਰਾ ਓਕੇ ਜਮਾ, ਚੋਣ ਸਵਾਦ ਇੱਕ ਨੰਬਰ ਆ।
ਠੀਕ ਆ, ਕੋਈ ਬੱਚਾ ਛੱਡੋ ਨਾ ਛੱਡੋ ਉਹਦੇ ਬਹਿ ਜਾਓ।
ਛੱਡੋ ਨਾ ਛੱਡੋ, ਕੋਈ ਦਿੱਕਤ ਨਹੀਂ,
ਸੋ ਦੇਖੋ ਚੋਣ ਵਗੈਰਾ ਧਾਰਾ ਧੂਰਾ ਦੇ ਇੱਕ ਨੰਬਰ ਹਨਾ।
ਇੱਕ ਨੰਬਰ ਆ ਬਾਈ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਇਤਕੀ ਵੀਹ ਮੰਨ ਕੇ ਲੈ ਲਿਆ, ਉਹਦਾ ਵੀਹ ਪਲੱਸ ਹੀ ਦੇਣਾ ਨੇ।
ਭਾਅ ਇਹਦਾ ਕੀ ਰਹੂਗਾ?
ਭਾਅ ਬਾਈ ਸੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਲਿਆ ਬਾਹਰ ਨੂੰ। ਸੋ ਫਿਰ ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ, ਦੂਜਾ ਸੂਆ, ਨਾੜੂਆ ਨਾਲਾ ਤੇ ਰਾਤ ਦੀ ਸੂਈ ਵੀ ਆ, ਜੇਰ ਜੱਪਾ ਕੰਮ ਡਾਨਾ ਵੀਰੇ।
ਓਕੇ ਆ ਬਾਈ, ਵੀਡੀਓ ਪਈ ਆਪਾਂ ਜੇਰ ਦੀ।
ਵੀਹ ਲੀਟਰ ਦੁੱਧ ਮੰਨ ਕੇ ਲੈ ਲੈ, ਧਾਰਾ ਮਾਰ ਕੇ ਦਿਖਾ ਦਿਆਂ। ਕ੍ਰਾਸ ਬੈੜ ਆ ਗਈ ਐਚ ਐਫ ਦੇ ਵਿੱਚ ਹਨਾ, ਤੇ ਥਣ ਥੁਣ ਦੇਖੋ ਪੂਰਾ
ਹਾਂ ਹਾਂ ਬਾਈ ਹਾਂ। ਥਣ ਤੋਂ ਦੇਖ, ਨਾੜਾ ਨੂੜਾ ਬਹੁਤ ਚੰਗਾ ਢਿੱਲੋਂ, ਦਿਖਾ ਦੇ ਬੈਠ ਦੇ ਲੈ ਆ ਪਰਲੇ ਪਾਸੇ ਤਾਂ ਦਿਖਾ ਦੇ,
ਗਿੱਠ ਗਿੱਠ ਦੀ ਵਿੱਥੀ ਤੇ ਕੱਦ ਬੈੱਡ ਬਹੁਤ ਜ਼ਿਆਦਾ ਹਨਾ।
ਬਹੁਤ ਚੰਗਾ। ਹਾਂ
ਸੋ ਕੱਦ ਬੈੱਡ ਪੂਰਾ ਜਿੰਦ ਜਾਨ ਤੇ ਰਾਜੀ ਸਾਫ ਸੁਥਰੀ, ਕੀਮਤ ਸੱਤਰ ਹਜ਼ਾਰ, ਸੱਤਰ ਦੇ ਵਿੱਚੋਂ ਮਾਨਤਾਨ ਹੋ ਜੂ।
ਹਾਂ, ਸੱਤਰ ਚੋਂ ਮਾਨਤਾਨ ਕਰ ਦਾਂਗੇ।
ਛੋਟੀ ਮੰਨ ਕੇ ਕੋਈ ਵੀਰ ਆਵੇ ਨਾ, ਵੱਡੀ ਆ, ਪੂਰਾ ਸਾਈਜ਼ ਆ, ਜਿੰਦ ਜਾਨ ਤੇ ਬਰੀਡ ਦੇ ਵਿੱਚ ਪੂਰੀ ਓਕੇ ਆ। ਦੋ ਭਾਂਤਾ ਮੇਲ ਆ, ਐਚ ਐਫ ਦੇ ਵਿੱਚ ਕ੍ਰਾਸ, ਦੁੱਧ ਜ਼ਿਆਦਾ ਦਊਗੀ ਤੇ ਦੇਊਗੀ ਪਲੱਸ ਫੈਟ ਵਾਲਾ ਇਹ। ਤੇ ਇਹ ਸੀਗੀ ਪਹਿਲੇ ਨੰਬਰ ਤੇ, ਦਿਖਾ ਦਈਏ ਆਪਾਂ। ਸੋ ਦੇਖੋ ਥਣ ਚਾਰੇ ਨਿਕਲਵੇਂ। ਅੱਗੇ ਦੂਜਾ ਨੰਬਰ ਜਿਹੜੀ ਤਾਜ਼ੀ ਸੂਈ ਦੇਖੀ ਜਾਂਦੇ ਆ।
ਇਹ ਵੀ ਦੂਜਾ ਸੂਆ, ਇਹ ਵੀ ਰਾਤ ਦੀ ਸੂਈ ਆ ਬਾਈ।
ਠੀਕ, ਇਹਨੇ ਬੱਚਾ ਕੀ ਦਿੱਤਾ?
ਇਹਨੇ ਬੱਚਾ ਦੇਦਾ।
ਸਾਹੀਵਾਲ ਜਾ ਗਿਆ ਨਾ।
ਹਾਂ, ਸਾਹੀਵਾਲ ਦੇ ਕਰਾਓ ਜਾਂ ਠੰਡੀ ਠੁੰਡੀ ਬਹੁਤ ਆ ਬੱਚੀ ਲੈ।
ਇਹ ਸੂਆ ਕਿਹੜਾ ਦੂਜਾ?
ਇਹ ਵੀ ਦੂਜਾ ਹੀ ਆ ਬਾਈ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਪਾ ਦੂਗੀ।
ਇਹਦਾ ਭਾਅ ਕੀ ਆ?
ਇਹਦਾ ਬਾਈ ਪਚਵੰਜਾ ਹਜ਼ਾਰ ਰੁਪਏ ਮਾਨਤਾਨ ਕਰ ਦਿਆਂਗੇ।
ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਇਹ ਵੀ ਕ੍ਰੋਸ ਅੰਗ ਦੀ ਆ ਗਈ ਹਨਾ।
ਹਾਂ, ਠੰਡੀ ਸੀਲ ਬਹੁਤ ਆ ਬੱਚੀ, ਐ ਨਹੀਂ ਕੋਈ ਲੈ।
ਠੀਕ ਹੈ, ਕੱਦ ਬੈੱਡ ਜਿੰਦ ਜਾਨ ਹੈਗੀ ਆ ਬੈੱਡ ਦੇ ਵਿੱਚ।
ਹਾਂ ਹਾਂ ਹਾਂ, ਮੂੰਹ ਮਾ ਬਹੁਤ ਸੁਨੱਖਾ ਬੱਚੀ ਬਾਈ, ਆਰਾਮ ਨਾਲ।
ਦੁੱਧ ਮੰਨ ਕੇ ਚੱਲੀਏ ਅਠਾਰਾਂ ਕੁ ਮੰਨ ਕੇ ਲੈ ਲੈ, ਮੰਨ ਕੇ ਚੱਲੇ ਵੀ ਸੋਲਾਂ ਕਿਲੋ ਤੋਂ ਪਾਰ ਵਾਲੀ ਹੈਗੀ ਆ।
ਹਾਂ, ਸੋਲਾਂ ਕਿਲੋ ਤੋਂ ਬਾਹਰ ਵਾਲੀ ਆ।
ਠੀਕ ਹੈ, ਕੀਮਤ ਸਿਰਫ ਪਚਵੰਜਾ ਹਜ਼ਾਰ ਰੁਪਿਆ, ਪਚਵੰਜਾ ਹਜ਼ਾਰ ਚੋਂ ਮਾਨਤਾਨ ਹੋ ਜੂ।
ਹਾਂ,
ਤੇ ਬੈੜ ਚੰਗੀ ਆ, ਸਾਫ ਸੁਥਰੀ ਆ, ਤੇ ਥਣ ਥੁਣ ਦੇਖੋ ਨਹੀਂ ਤੋਂ ਠੰਡੀ ਸੀਲ ਵਾਧੂ ਆ।
ਥਣ ਥੋੜ ਵੀ ਓਕੇ ਆ ਬਾਈ ਢਿੱਲੋਂ, ਚਵਾਈ ਵੀ ਚਾਹੇ ਬੱਚੇ ਤੋਂ ਬਿਨ ਬਹਿ ਜਾ ਲੈ, ਮੈਂ ਕਿਹਾ ਕੁਛ ਦੀ ਲੋੜ ਨਹੀਂ ਲੈ।
ਠੀਕ ਆ, ਕੋਈ ਨਿਆਣਾ ਪਾਉਣ ਦੀ ਲੋੜ ਹੀ ਨਹੀਂ। ਸੋ ਦੇਖੋ ਬਹਿੜਾ ਗੁਣਾ ਦੇ ਗੁਥਲੀ ਦਿਖਾਉਂਦੇ ਪਏ ਜਿੰਨੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਪੂਰੀ ਸਾਫ ਸੁਥਰੀ। ਤੇ ਪਚਵੰਜਾ ਚੋਂ ਮਾਨਤਾਨ।
ਹਾਂ ਹਾਂ, ਕਰ ਦਿਆਂਗੇ ਬਾਈ।
ਨੰਬਰ ਬੋਲ ਜੀ ਦੁਬਾਰਾ ਆਪਣਾ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਸੁਬਰ ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।